ਹਾਂਜੀ ਸਰ।
ਅੱਜ ਭਾਰਤ ਰਤਨ ਡਾਕਟਰ BR Ambedkar ਸਾਹਿਬ ਦਾ ਮਹਾਪਰਿਨਿਰਵਾਣ ਦਿਵਸ ਆ। 6 ਦਸੰਬਰ 1956 ਨੂੰ ਉਹ ਰੁਖਸਤ ਹੋ ਗਏ ਸੀਗੇ ਇਸ ਦੁਨੀਆ ਤੋਂ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੀ ਸਰੂਪ ਸਥਾਪਿਤ ਕੀਤਾ। ਬੜੇ ਲੰਬੇ ਸਮੇਂ ਤੋਂ ਜੰਡਿਆਲਾ ਵਾਸੀਆਂ ਦੀ ਮੰਗ ਸੀਗੀ ਕਿ ਬਾਬਾ ਸਾਹਿਬ ਦਾ ਬੁੱਤ ਜਿਹੜਾ ਆ ਇੱਥੇ ਸਥਾਪਿਤ ਕੀਤਾ ਜਾਵੇ ਤਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਸੇਧ ਮਿਲ ਸਕੇ ਕਿ ਉਹਨਾਂ ਨੇ ਸਾਡੇ ਵਾਸਤੇ ਬਰਾਬਰਤਾ ਦਾ ਸਮਾਜ ਸਿਰਜਣ ਵਾਸਤੇ ਬਹੁਤ ਘਾਲਣਾ ਘਾਲੀ, ਭਾਰਤ ਦਾ ਸੰਵਿਧਾਨ ਤਿਆਰ ਕੀਤਾ, ਮੁੱਖ ਆਰਕੀਟੈਕਟ ਸੀਗੇ ਉਹ ਭਾਰਤੀ ਸੰਵਿਧਾਨ ਤੇ। ਸੋ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇੱਥੇ ਜਿਹੜੇ ਆ ਉਹ ਇਕੱਤਰ ਹੋਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਸਾਡੇ ਬਹੁਤ ਜਿਹੜੇ ਜੰਡਿਆਲਾ ਗੁਰੂ ਦੇ ਵਿੱਚੋਂ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚੋਂ ਸੰਗਤ ਜਿਹੜੀ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੀ ਆ। ਸਾਡੇ ਪੰਚਾਇਤ ਸਮਿਤੀ ਤਾਰਾਗੜ੍ਹ ਤੋਂ ਸਰਦਾਰ ਹਰਪਾਲ ਸਿੰਘ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਪਹੁੰਚੇ ਨੇ। ਸਰਦਾਰ ਖਜਾਨ ਸਿੰਘ ਜੀ ਜਿਹੜੇ ਦੇਵੀ ਦਾਸਪੁਰੇ ਤੋਂ ਚੋਣ ਲੜ ਰਹੇ ਨੇ, ਉਹ ਵੀ ਇੱਥੇ ਪਹੁੰਚੇ ਨੇ। ਰਮਨਦੀਪ ਕੌਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ, ਉਹ ਵੀ ਪਹੁੰਚੇ ਨੇ। ਸਾਡੇ ਅਵਤਾਰ ਸਿੰਘ ਕਾਲਾ ਜੀ ਜਿਹੜੇ ਸਾਬਕਾ ਮੈਂਬਰ ਪੰਚਾਇਤ ਨੇ, ਉਹ ਵੀ ਇੱਥੇ ਹਾਜ਼ਰ ਹੋਏ ਨੇ। ਸਰਦਾਰ ਸਤਨਾਮ ਸਿੰਘ ਜੀ ਬੰਡਾਲੇ ਤੋਂ ਜਿਹੜੇ ਇਹ ਵੀ ਉਮੀਦਵਾਰ ਨੇ, ਇਹ ਵੀ ਇੱਥੇ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਅੱਜ ਆਪਣੇ ਨਮਨ ਕਰਨ ਵਾਸਤੇ ਬਾਬਾ ਸਾਹਿਬ ਨੂੰ ਇੱਥੇ ਪਹੁੰਚੇ ਨੇ ਔਰ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਇਹੋ ਬੇਨਤੀ ਵੀ ਕਰਦਾ ਕਿ ਆਪਾਂ ਉਹਨਾਂ ਦੇ ਦਰਸਾਏ ਹੋਏ ਰਾਹ ਦੇ ਉੱਤੇ ਚੱਲਦੇ ਹੋਏ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਜਿਹੜੀ ਆ ਉਹ ਜ਼ਰੂਰ ਉੱਚ ਪਾਏ ਦੀ ਸਿੱਖਿਆ ਦਵਾਈਏ। ਅਸੀਂ ਵੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਵੀ ਪੂਰੇ ਸਕੂਲਾਂ ਨੂੰ ਜਿਹੜਾ ਆ ਉਹ ਸੁਧਾਰ ਰਹੇ ਹਾਂ। ਹਰ ਸਕੂਲ ਦੇ ਵਿੱਚ ਇਨਫਰਾਸਟਰਕਚਰ ਜਿਹੜਾ ਕਾਇਮ ਕੀਤਾ ਗਿਆ, ਦਿੱਤਾ ਗਿਆ। ਸੋ ਸਾਡੀ ਸਾਰਿਆਂ ਦੀ ਇਹ ਇਸ ਵੇਲੇ ਫਰਜ਼ ਬਣ ਜਾਂਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਕੇ ਔਰ ਜੋ ਬਾਬਾ ਸਾਹਿਬ ਨੇ ਬਰਾਬਰਤਾ ਦਾ ਸਮਾਜ ਸਿਰਜਣ ਵਾਸਤੇ ਇੰਨੀ ਘਾਲਣਾ ਘਾਲੀ ਸੀਗੀ, ਅਸੀਂ ਵੀ ਉਹਨਾਂ ਦੇ ਪਾਏ ਹੋਏ ਪਦ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਏ ਅਸੀਂ ਵੀ ਬਰਾਬਰਤਾ ਦਾ ਸਮਾਜ ਸਿਰਜੀਏ।
ਗੱਲ ਕਰੀਏ ਅਗਰ ਡਾਕਟਰ ਸਾਹਿਬ ਦੇ ਜੀਵਨ ਬਾਰੇ ਤੇ ਬਹੁਤ ਸੰਘਰਸ਼ਪੂਰਨ ਜੀਵਨ ਉਹਨਾਂ ਦਾ ਰਿਹਾ, ਪ੍ਰੇਰਨਾ ਸਰੋਤ ਰਹੇ, ਬਹੁਤ ਸਾਰੇ ਲੋਕਾਂ ਲਈ ਬਹੁਤ ਸਾਰੀਆਂ ਕੁਰੀਤੀਆਂ ਦੇ ਉੱਤੇ ਬੋਲੇ।
ਦੇਖੋ, ਬਾਬਾ ਸਾਹਿਬ ਨੇ ਬਹੁਤ ਜਿਹੜਾ ਸਮਾਜਿਕ ਬੁਰਾਈਆਂ ਸੀਗੀਆਂ, ਉਹਦੇ ਵਿਰੁੱਧ ਕੰਮ ਕੀਤਾ। ਕੁਝ ਤਰ੍ਹਾਂ ਐਵੇਂ ਮੰਨਿਆ ਜਾਂਦਾ ਕਿ ਜਿਵੇਂ ਉਹ ਇਕੱਲੇ ਦਲਿਤ ਲੀਡਰ ਸੀਗੇ, ਇਸ ਤਰ੍ਹਾਂ ਦੀ ਨਹੀਂ ਆ। ਉਹ ਸਮੁੱਚੀ ਮਨੁੱਖਤਾ, ਸਮੁੱਚੀ ਮਾਨਵਤਾ, ਹਰ ਇੱਕ ਦੀ ਭਲਾਈ ਬਾਰੇ ਜਿਹੜਾ ਆ ਉਹ ਸੋਚਦੇ ਸੀਗੇ ਔਰ ਜੋ ਔਰਤਾਂ ਨੂੰ ਸਨਮਾਨਜਨਕ ਸਥਿਤੀ ਸਮਾਜ ਦੇ ਵਿੱਚ ਦਿਵਾਉਣ ਵਾਸਤੇ ਉਹਨਾਂ ਨੇ ਢੇਰ ਸਾਰੇ ਜਿਹੜੇ ਆ ਉਹ ਕੰਮ ਕੀਤੇ। ਉਹ ਜਿਹੜੇ ਅੱਜ ਔਰਤਾਂ ਵੋਟ ਦਾ ਅਧਿਕਾਰ ਮਾਣ ਰਹੀਆਂ ਨੇ, ਇਹ ਵੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜਿਹੜੀ ਆ ਉਹ ਦੇਣ ਆ। ਸੋ ਉਹਨਾਂ ਦਾ ਤੇ ਉਹਨਾਂ ਦੀ ਜਿਹੜੀ ਫਿਲਾਸਫੀ ਆ, ਉਹਨਾਂ ਦੀ ਵਿਚਾਰਧਾਰਾ ਤੇ ਇੱਕ ਸਮੁੰਦਰ ਆ। ਬਹੁਤ ਗਹਿਰੇ ਉਹਨਾਂ ਦੇ ਵਿਚਾਰ ਨੇ। ਸਾਨੂੰ ਅੱਜ ਜ਼ਰੂਰਤ ਆ ਉਹਨਾਂ ਦੇ ਵਿਚਾਰਾਂ ਦੇ ਉੱਤੇ ਚੱਲਦਿਆਂ ਹੋਇਆਂ ਅਸੀਂ ਉਹਨਾਂ ਤੋਂ ਕੁਝ ਸੇਧ ਲਈਏ। ਉਹ ਸਾਡੇ ਵਾਸਤੇ ਚਾਨਣ ਮੁਨਾਰਾ ਨੇ। ਅਸੀਂ ਉਹਨਾਂ ਦੀ ਜੋ ਉਹਨਾਂ ਨੇ ਸੇਧ ਦਿੱਤੀ ਆ, ਉਹਦੇ ਤੇ ਚੱਲਦੇ ਹੋਏ ਅਸੀਂ ਆਪਣਾ ਜੀਵਨ ਵੀ ਸਫਲ ਕਰ ਸਕਦੇ ਹਾਂ, ਅਸੀਂ ਗਰੀਬੀ ਚੋਂ ਵੀ ਬਾਹਰ ਨਿਕਲ ਸਕਦੇ ਹਾਂ ਔਰ ਜਿਹੜੀ ਕੋਈ